ਅੱਜ ਸਾਡੇ ਨਾਲ ਜਲੰਧਰ ਤੋਂ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਐਡਵੋਕੇਟ ਬਲਵਿੰਦਰ ਕੁਮਾਰ ਜੀ ਮੌਜੂਦ ਹਨ, ਜਿਨ੍ਹਾਂ ਨੇ ਲੋਕ ਹਿੱਤਾਂ ਦੇ ਲਈ ਸਰਕਾਰੀ ਨੌਕਰੀ ਨੂੰ ਵੀ ਠੁੱਡ ਮਾਰੀ ਤੇ ਮੀਡੀਆ ਵਿੱਚ ਵੀ ਰਹਿ ਚੁੱਕੇ ਆ। ਆਓ ਅੱਜ ਉਹਨਾਂ ਨਾਲ ਗੱਲ ਕਰਦੇ ਆ ਕਿ ਬਲਵਿੰਦਰ ਕੁਮਾਰ ਜੀ, ਤੁਸੀਂ ਲੋਕ ਹਿੱਤਾਂ ਲਈ ਬਹੁਤ ਕੰਮ ਕੀਤੇ, ਸਟੂਡੈਂਟਾਂ ਦੇ ਕੀਤੇ, ਹਰ ਵਰਗ ਲਈ ਤੁਸੀਂ ਕੰਮ ਕੀਤਾ। ਪਿਛਲੀ ਵਾਰੀ ਸੀਟ ਤੁਹਾਡੀ ਝੋਲੀ ਵਿੱਚ ਨਹੀਂ ਪਈ, ਕਿ ਜਲੰਧਰ ਵਾਸੀ ਇਸ ਵਾਰੀ ਤੁਹਾਨੂੰ ਮੌਕਾ ਦੇਣਗੇ?
ਦੇਖੋ, ਜਿਹੜਾ ਜਿਹੜਾ ਮਸਲਾ ਕੀ ਹੈ ਨਾ ਵੀ ਇਦਾਂ ਨਹੀਂ ਹੈਗਾ ਵੀ ਸਾਨੂੰ ਕਿਸੇ ਨੇ ਰਿਜੈਕਟ ਕੀਤਾ ਹੈਗਾ।
ਹੂੰ
ਮਸਲਾ ਇਹ ਆ ਵੀ ਜਦੋਂ ਆਪਾਂ ਕੰਮ ਕਰਨਾ ਸ਼ੁਰੂ ਕੀਤਾ, ਸਾਰਿਆਂ 'ਚ ਉਸ ਪੱਧਰ ਦੀ ਅਵੇਅਰਨੈਸ ਹੈ ਨਹੀਂ ਕਿ ਜਿਹੜਾ ਇਹ ਸਿਸਟਮ ਆ ਜਾਂ ਜਿਹੜੀਆਂ ਵੀ ਪਾਰਟੀਆਂ ਜਿਹੜੀਆਂ ਸੱਤਾ 'ਚ ਰਹੀਆਂ ਵੀ ਉਹ ਸਾਡੇ ਲਈ ਨਹੀਂ ਕੰਮ ਕਰਦੀਆਂ ਜਾਂ ਸਾਡੇ ਖਿਲਾਫ ਕੰਮ ਕਰਦੀਆਂ।
ਹੂੰ ਹੂੰ
ਦੂਜਾ ਇਹ ਹੁੰਦਾ ਵੀ ਜਦੋਂ ਇੱਕ ਬਹੁਤ ਵੱਡਾ ਏਰੀਆ ਜਿਹ 'ਚ ਸੋਲਾਂ ਲੱਖ ਵੋਟਰ ਆ, ਤੇ ਇੱਕਦਮ ਜਦੋਂ ਤੁਸੀਂ ਰਾਜਨੀਤੀ ਦੇ ਖੇਤਰ 'ਚ ਨਵਾਂ ਆਉਂਦੇ, ਕਿਉਂਕਿ ਪਹਿਲਾਂ ਤੁਹਾਡਾ ਇੱਕ ਛੋਟਾ ਜਿਹਾ ਦਾਇਰਾ ਹੁੰਦਾ, ਤੁਸੀਂ ਉਹ 'ਚ ਜੀਂਦੇ ਆ, ਤੇ ਜਦੋਂ ਰਾਜਨੀਤੀ 'ਚ ਆਉਂਦੇ ਆ ਤੇ ਇੱਕਦਮ ਤੁਹਾਡਾ ਦਾਇਰਾ ਵੱਡਾ ਨਹੀਂ ਬਣਦਾ, ਇੱਕਦਮ ਸਾਰੇ ਲੋਕਾਂ ਨੂੰ ਤੁਹਾਡੇ ਬਾਰੇ ਪਤਾ ਨਹੀਂ ਲੱਗਦਾ, ਤੇ ਜਿੰਨਿਆਂ ਕੁ ਤੱਕ ਪਤਾ ਲੱਗਾ ਉਨਿਆਂ ਨੇ ਵੋਟ ਪਾਤੀ, ਤਾਂ ਬਹੁਤਿਆਂ ਤੱਕ ਬਹੁਤਿਆਂ ਨੂੰ ਪਤਾ ਹੀ ਨਹੀਂ ਸੀਗਾ।
ਹੂੰ ਹੂੰ ਹੂੰ
ਇਸ ਕਰਕੇ ਇਹ ਨਹੀਂ ਵੀ ਉਹਨੂੰ ਰਿਜੈਕਟ ਕੀਤਾ, ਬਹੁਤਿਆਂ ਦੀ ਜਾਣਕਾਰੀ 'ਚ ਅਸੀਂ ਨਹੀਂ ਆਏ।
ਹੂੰ
ਤਾਂ ਜਿੱਦਾਂ ਹੁਣ ਮੈਂ ਸਤਾਰਾਂ 'ਚ ਲੜਿਆ ਤਾਂ ਮੈਨੂੰ ਬਵੰਜਾ ਸੌ ਵੋਟ ਪਈ।
ਜੀ।
ਉਹ ਕਾਰਨ ਕੀ, ਅਸੀਂ ਬਿਲਕੁਲ ਨਵੇਂ ਸੀ ਤੇ ਬਹੁਤਿਆਂ ਨੂੰ ਪਤਾ ਹੀ ਨਹੀਂ ਸੀ ਵੀ ਇਦਾਂ ਕੋਈ ਬਲਵਿੰਦਰ ਕੁਮਾਰ ਵੀ ਹੈਗਾ।
ਹੂੰ ਹੂੰ
ਪਰ ਜਿੱਦਾਂ ਜਿੱਦਾਂ ਅਸੀਂ ਤੁਰੇ ਰਹੇ, ਲੋਕਾਂ ਨੂੰ ਪਤਾ ਲੱਗਦਾ ਰਿਹਾ ਵੀ ਇਹ ਇਦਾਂ ਦੇ ਬੰਦੇ ਉਹ ਸਾਡੇ ਲਈ ਕੰਮ ਵੀ ਕਰਦੇ, ਤੇ ਦੋ ਸਾਲਾਂ 'ਚ ਹੀ ਇਕੱਤੀ ਹਜ਼ਾਰ ਵੋਟ ਹੋ ਗਈ, ਮਤਲਬ ਛੱਬੀ ਹਜ਼ਾਰ ਸਾਡੀ ਵੋਟ ਵੱਧ ਗਈ।
ਹੂੰ ਹੂੰ
ਫਿਰ ਉੱਨੀ 'ਚ ਲੜੇ ਤਾਂ ਦੋ ਲੱਖ ਅਸੀਂ ਲੈ ਗਏ।
ਹੂੰ
ਤੇ ਜਿੱਦਾਂ ਜਿੱਦਾਂ ਅਸੀਂ ਲੋਕਾਂ ਦੀ ਜਾਣਕਾਰੀ ਜਾ ਰਹੇ ਹਾਂ, ਲੋਕਾਂ ਤੱਕ ਪਹੁੰਚ ਕਰ ਰਹੇ ਹਾਂ, ਉੱਦਾਂ ਉੱਦਾਂ ਸਾਡੀ ਜਿਹੜੀ ਵੋਟ ਵੱਧ ਰਹੀ ਆ, ਕਿਉਂਕਿ ਲੋਕਾਂ ਨੂੰ ਪਤਾ ਵੀ ਇਹਨਾਂ ਕੋਲ ਹੀ ਸਾਡੇ ਲਈ ਇੱਕ ਚੰਗਾ ਏਜੰਡਾ ਹੈਗਾ।
ਹੂੰ ਸਾਨੂੰ ਦੇਖਣ ਦੇ ਵਿੱਚ ਆਇਆ ਬਹੁਤ ਸਾਰੀਆਂ ਮੀਟਿੰਗਾਂ ਜਿਹੜੀਆਂ ਤੁਹਾਡੀਆਂ ਉਹ ਵਿਸ਼ਾਲ ਰੂਪ ਧਾਰ ਰਹੀਆਂ ਆ, ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਦੇਖੋ, ਇਹ ਇਹ ਆ ਵੀ ਜਿਹੜਾ ਅਸੀਂ ਸਾਹਿਬ ਕਾਂਸ਼ੀ ਰਾਮ ਜੀ ਨੇ ਦੱਸਿਆ ਵੀ ਜਿਹੜਾ ਮੌਜੂਦਾ ਪ੍ਰਬੰਧ ਆ ਖੋਖਲਾ ਆ, ਉਹ ਚੰਦ ਬੰਦਿਆਂ ਦੇ ਫਾਇਦੇ ਲਈ ਕੰਮ ਕਰਦਾ।
ਹੂੰ
ਮਤਲਬ ਜਿਹੜੇ ਸੱਤਾ 'ਚ ਲੋਕ ਆ ਉਹ ਸਿਰਫ ਆਪਣੇ ਲਈ ਹੀ ਫਾਇਦੇ 'ਚ ਕੰਮ ਕਰਦੇ ਆ, ਪਾਵਰ ਵੀ ਸਾਰੀ ਆਪ ਵਰਤਦੇ ਆ, ਸਾਧਨ ਵੀ ਆਪ ਆ, ਤੇ ਬਾਕੀਆਂ ਨੂੰ ਬਿਨਾਂ ਸਾਧਨਾਂ ਤੇ ਪਾਵਰ ਤੋਂ ਰੱਖਦੇ ਆ।
ਜੀ। ਹੂੰ ਹੂੰ
ਇਸ ਕਰਕੇ ਸਾਹਿਬ ਨੇ ਕਿਹਾ ਸੀ ਬਈ ਵੀ ਇਹਨਾਂ ਨੂੰ ਛੱਡੋ ਤੇ ਪੈਰਲਲ ਬਦਲਵੀਂ ਰਾਜਨੀਤੀ ਸ਼ੁਰੂ ਕਰੋ।
ਹੂੰ
ਪਰ ਬਹੁਤੇ ਲੋਕਾਂ ਨੂੰ ਉਦੋਂ ਵੀ ਉਮੀਦ ਨਹੀਂ ਬਣੀ, ਉਹਨਾਂ ਨੂੰ ਲੱਗਦਾ ਸੀ ਵੀ ਨਹੀਂ ਇਹ ਕਰ ਸਕਦਾ ਪ੍ਰਬੰਧ, ਇਹ ਪ੍ਰਬੰਧ ਨੇ ਮੌਕੇ ਨੇ ਜੈਸੇ ਤੈਸੇ ਢੰਗ ਦੇ ਨਾਲ ਉਮੀਦ ਬਣਾ ਕੇ ਰੱਖੀ।
ਹੂੰ ਹੂੰ
ਕਰਦਾ ਤਾਂ ਲੋਕਾਂ ਲਈ ਕੁਝ ਨਹੀਂ ਰਿਹਾ, ਪਰ ਉਮੀਦ ਜ਼ਰੂਰ ਬਣਾ ਕੇ ਰੱਖੀ।
ਹੂੰ
ਪਰ ਜੋ ਅਸੀਂ ਹੁਣ ਜਲੰਧਰ 'ਚ ਦੇਖਦੇ ਹਾਂ ਤੇ ਜਿੱਦਾਂ ਦੀਆਂ ਅਦਲੀਆਂ ਬਦਲੀਆਂ ਵੀ ਹੋਈਆਂ, ਫਿਰ ਸਰਕਾਰਾਂ ਦਾ ਖੋਖਲਾਪਨ ਰਿਹਾ, ਫਿਰ ਉਹਨਾਂ ਨੂੰ ਝਾੜੂ ਤੋਂ ਬਦਲ ਸੀਗਾ, ਉਹ ਵੀ ਫੇਲ ਹੋ ਗਿਆ।
ਹੂੰ ਹੂੰ
ਤੇ ਜਲੰਧਰ ਦੇ ਲੋਕਾਂ ਦਾ ਲੋਕਾਂ ਦੇ ਸਾਹਮਣੇ ਇੱਕ ਤਰ੍ਹਾਂ ਇਹਨਾਂ ਪਾਰਟੀਆਂ ਦਾ ਖੋਖਲਾਪਨ, ਇਹਨਾਂ ਦੀ ਪਾਰਟੀਆਂ ਦੇ ਉਮੀਦਵਾਰਾਂ ਦਾ ਖੋਖਲਾਪਨ ਬਿਲਕੁਲ ਸਾਹਮਣੇ ਆ ਗਿਆ, ਤੇ ਉਹਨਾਂ ਨੂੰ ਇਹ ਗੱਲ ਸਮਝ ਆ ਗਈ ਵੀ ਇਹਨਾਂ ਤੋਂ ਹੁਣ ਕੋਈ ਉਮੀਦ ਨਹੀਂ।
ਹੂੰ
ਇਸ ਕਰਕੇ ਸਾਨੂੰ ਉਹ ਬਦਲ ਦੇ ਰੂਪ ਵਿੱਚ ਦੇਖ ਰਹੇ ਆ। ਉੱਨੀ ਵਿੱਚ ਵੀ ਸਾਨੂੰ ਬਦਲ ਦੇ ਰੂਪ ਵਿੱਚ ਦੇਖਿਆ ਸੀ, ਕਿਉਂਕਿ ਝਾੜੂ ਨੂੰ ਉਦੋਂ ਪੱਚੀ ਹਜ਼ਾਰ ਵੋਟ ਪਈ ਸੀ ਤੇ ਮੈਨੂੰ ਦੋ ਲੱਖ।
ਹੂੰ ਹੂੰ
ਇਸ ਕਰਕੇ ਬਦਲ ਦੇ ਰੂਪ ਵਿੱਚ ਸਾਨੂੰ ਦੇਖਣ ਕਰਕੇ ਲੋਕ ਆਪ ਮੁਹਾਰੇ ਸਾਡੀਆਂ ਮੀਟਿੰਗਾਂ ਵਿੱਚ ਆਉਂਦੇ ਆ ਔਰ ਵਿਸ਼ਾਲ ਇਕੱਠ ਹੁੰਦੇ।
ਹੂੰ।
ਹਾਂਜੀ ਬਲਵਿੰਦਰ ਕੁਮਾਰ ਜੀ, ਤੁਸੀਂ ਕੀ ਉਪਦੇਸ਼ ਲੈ ਕੇ ਆਏ ਆ ਰਾਜਨੀਤੀ?
ਦੇਖੋ, ਆਪਣਾ ਤੇ ਇਹੀ ਆ ਵੀ ਮਤਲਬ ਜਦੋਂ ਮੈਂ ਨੌਕਰੀ ਛੱਡੀ ਆ ਜਾਂ ਅਸੀਂ ਹਿੰਦੁਸਤਾਨ ਟਾਈਮਸ ਮੈਂ ਕੰਮ ਕਰਦਾ ਹੁੰਦਾ ਸੀ, ਉਹ ਛੱਡ ਕੇ ਆਏ, ਤੇ ਉਦੋਂ ਸਾਡਾ ਕੋਈ ਕਦੀ ਸੋਚਿਆ ਨਹੀਂ ਸੀ ਵੀ ਅਸੀਂ ਕਦੀ ਇਲੈਕਸ਼ਨ ਲੜਾਂਗੇ।
ਹੂੰ ਹੂੰ
ਸਾਡਾ ਤੇ ਇਹ ਮਕਸਦ ਸੀਗਾ ਵੀ ਜਿਹੜੇ ਲੋਕ ਆ, ਲੋਕਾਂ ਦੀ ਸੁਣਵਾਈ ਨਹੀਂ ਹੋ ਰਹੀ, ਲੋਕਾਂ ਦੀਆਂ ਮੁਸ਼ਕਲਾਂ ਬਹੁਤ ਆ, ਜਿਹੜਾ ਮੌਜੂਦਾ ਸਿਸਟਮ ਹੈ, ਪੋਲੀਟੀਕਲ ਪਾਰਟੀਆਂ ਆ, ਜਿਨ੍ਹਾਂ ਨੂੰ ਜਿਹੜੇ ਉਹਨਾਂ ਦੀਆਂ ਵੋਟਾਂ ਨਾਲ ਹੀ ਬਣੇ ਆ, ਵੀ ਉਹ ਉਹਨਾਂ ਦੀ ਕੋਈ ਮੁਸ਼ਕਲ ਦੂਰ ਹੀ ਨਹੀਂ ਕਰਨਾ ਚਾਹੁੰਦਾ।
ਹੂੰ ਹੂੰ
ਤੇ ਫਿਰ ਅਸੀਂ ਇਸ ਸਮਾਜ 'ਚ ਪੈਦਾ ਹੋਏ ਆ, ਪਰ ਸਾਨੂੰ ਮੈਨੂੰ ਇਹ ਸੀ ਵੀ ਯਾਰ ਅਸੀਂ ਇੰਨਾ ਪੜ੍ਹ ਵੀ ਲਿਆ, ਸਾਡੇ ਸਮਰੱਥਾ ਆ, ਤੇ ਕਿਉਂ ਨਾ ਸਾਡੀ ਪੜ੍ਹਾਈ ਤੇ ਸਾਡੀ ਸਮਝ ਇਹਨਾਂ ਸਾਰੇ ਪੀੜਤ ਲੋਕਾਂ ਲਈ ਵਰਤੀ ਜਾਵੇ।
ਹੂੰ
ਤੇ ਇਸ ਕਰਕੇ ਇਸ ਕਰਕੇ ਜਦੋਂ ਮੈਨੂੰ ਨੌਕਰੀ ਮਿਲੀ ਤਾਂ ਮੈਂ ਉਦੋਂ ਵੀ ਘਰਦਿਆਂ ਨੂੰ ਇਹੀ ਕਿਹਾ ਬਈ ਵੀ ਜੇ ਮੈਂ ਨੌਕਰੀ, ਮੈਂ ਇਹ ਨਹੀਂ ਕਹਿੰਦਾ ਬਾਕੀ ਨੌਕਰੀ ਨਾ ਕਰਨ, ਪਰ ਮੈਂ ਆਪਣਾ, ਕਿਉਂਕਿ ਅਸੀਂ ਸਾਰੇ ਨੌਕਰੀ ਪੇਸ਼ਾ ਸੀ, ਸੈਟਲ ਸੀਗੇ ਅਸੀਂ ਸਾਰੀ ਫੈਮਿਲੀ, ਤਾਂ ਮੈਂ ਘਰਦਿਆਂ ਨੂੰ ਇਹ ਕਿਹਾ ਵੀ ਜੇ ਮੈਂ ਨੌਕਰੀ ਕਰਨ ਲੱਗ ਪਿਆ ਤਾਂ ਮੇਰੇ ਕੋਲ ਸਿਰਫ ਫਿਰ ਆਪਣੇ ਲਈ ਹੀ ਕਰ ਹੋਣਾ, ਤੇ ਸੱਠ ਸਾਲ ਤਾਂ ਫਿਰ ਇਦਾਂ ਹੀ ਨਿਕਲ ਜਾਣੇ, ਫਿਰ ਸਾਰੀ ਜ਼ਿੰਦਗੀ ਤਾਂ ਫਿਰ ਸਾਡੀ ਆਪਣੇ ਲਈ ਨਿਕਲ ਗਈ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ
ਤਾਂ ਮੈਂ ਆਪਣੀ ਜਿਹੜਾ ਸਾਡਾ ਇੱਕ ਮਤਲਬ ਯੰਗ ਏਜ ਆ, ਮੈਂ ਇਹਨੂੰ ਪੂਰੀ ਨੌਕਰੀ ਲਈ ਨਹੀਂ ਵਰਤਣਾ ਚਾਹੁੰਦਾ।
ਹੂੰ ਹੂੰ
ਮੈਂ ਚਾਹੁੰਦਾ ਵੀ ਜਿਹੜੀ ਸਾਡੀ ਜ਼ਿੰਦਗੀ ਆ ਉਹ ਲੋਕਾਂ ਦੇ ਕੰਮ ਆਵੇ, ਤੇ ਇਸ ਉਦੇਸ਼ ਨਾਲ ਅਸੀਂ ਲੋਕਾਂ ਲਈ ਤੁਰੇ ਆ।
ਹੂੰ
ਔਰ ਉਦੋਂ ਵੋਟਾਂ ਕਦੀ ਨਹੀਂ ਸੀਗੀਆਂ, ਮਤਲਬ ਜਦੋਂ ਮੈਂ ਨੌਕਰੀ ਛੱਡੀ ਆ ਉਦੋਂ ਕਿਹੜਾ ਸਾਡੇ ਇਲੈਕਸ਼ਨ ਸੀਗਾ। ਤੇ ਇਹੀ ਸਾਡਾ ਉਦੇਸ਼ ਆ ਵੀ ਅਸੀਂ ਸਮਾਜ ਤੋਂ ਬਹੁਤ ਫਾਇਦੇ ਲਏ, ਬਾਬਾ ਸਾਹਿਬ ਦੇ ਸੰਘਰਸ਼ ਤੋਂ ਕਰਕੇ।
ਹੂੰ
ਮੇਰੇ ਦਾਦਾ ਸਾਹਿਬ ਨੇ, ਮੇਰੇ ਦਾਦਾ ਜੀ ਨੇ ਨੌਕਰੀ ਕੀਤੀ, ਮੇਰੇ ਫਾਦਰ ਸਾਹਿਬ ਨੇ ਨੌਕਰੀ ਕੀਤੀ, ਮੇਰੇ ਤਾਇਆ ਜੀ ਨੇ ਨੌਕਰੀ ਕੀਤੀ, ਅਸੀਂ ਪੜ੍ਹ ਗਏ, ਔਰ ਮੇਰਾ ਭਰਾ ਬਹੁਤ ਉੱਚੀ ਪੋਸਟ ਤੇ ਹੈਗਾ ਆ।
ਹੂੰ ਹੂੰ
ਤੇ ਤੇ ਅਸੀਂ ਕਿਹਾ ਵੀ ਜਦ ਇੰਨੇ ਫਾਇਦੇ ਲੈ ਲਏ ਫਿਰ ਦੇਣ ਦਾ ਫਿਰ ਦੇਣਾ ਵੀ ਤਾਂ ਹੈਗਾ ਨਾ।
ਹੂੰ ਹੂੰ
ਤੇ ਉਸ ਕਰਕੇ ਅਸੀਂ ਆਪਣੀ ਸਮਝ, ਆਪਣੀ ਸਮਰੱਥਾ ਲਈ, ਸਮਾਜ ਦੀ ਬਿਹਤਰੀ ਲਈ, ਉਹਨਾਂ ਦਾ ਦੁੱਖਾਂ ਦਾ ਕੋਈ ਹੱਲ ਲੱਭਣ ਦੇ ਲਈ ਇਸ ਅੰਦੋਲਨ ਰਾਹੀਂ ਤੁਰੇ ਹਾਂ।
ਹੂੰ ਠੀਕ। ਬਲਵਿੰਦਰ ਕੁਮਾਰ ਜੀ, ਜਿਹੜੀਆਂ ਤੁਹਾਡੀਆਂ ਮੀਟਿੰਗਾਂ ਹੁੰਦੀਆਂ, ਇੱਕ ਜਲਸੇ ਦਾ ਰੂਪ ਧਾਰ ਜਾਂਦੀਆਂ, ਉਹਦੇ ਵਿੱਚ ਤੁਹਾਡਾ ਏਜੰਡਾ ਕੀ ਹੁੰਦਾ ਲੋਕ?
ਦੇਖੋ, ਇਹ ਮਤਲਬ ਜਿਹੜੇ ਲੋਕ ਆ, ਜਦੋਂ ਆਪਾਂ ਲੰਬਾ ਸਮਾਂ ਕੰਮ ਕੀਤਾ, ਇੱਕ ਤਾਂ ਵਿਚਾਰ ਹੀ ਬਿਹਤਰੀ ਦਾ ਆ, ਜਿਹੜਾ ਜਿਹੜਾ ਬਹੁਜਨ ਵਿਚਾਰ ਕੀ ਆ ਵੀ ਜਿਹੜੇ ਪੀੜਤ ਆ, ਉਸ ਤੋਂ ਬਾਅਦ ਸਰਵ ਸਮਾਜ ਆਇਆ ਵੀ ਜਿਹੜੇ ਪੀੜਤ ਆ ਆਪ ਸੰਗਠਿਤ ਹੋਣ ਤੇ ਆਪਣੇ ਮਸਲਿਆਂ ਦਾ ਹੱਲ ਲੱਭਣ, ਤੇ ਉਹ ਅਸੀਂ ਵਿਚਾਰ ਲੈ ਕੇ ਤੁਰੇ ਆ।
ਹੂੰ ਹੂੰ ਹੂੰ
ਦੂਜਾ ਇਹ ਵੀ ਜਦੋਂ ਅਸੀਂ ਲੰਬੇ ਸਮੇਂ ਤੋਂ ਕੰਮ ਕਰ ਰਹੇ ਹਾਂ ਜਲੰਧਰ ਦੇ ਵਿੱਚ, ਮੈਂ ਬਾਰਾਂ ਦਾ ਤੁਰਿਆ ਆ, ਬਾਰਾਂ ਸਾਲ ਹੋ ਗਏ, ਤੇ ਬਾਰਾਂ ਸਾਲਾਂ ਦੇ ਵਿੱਚ ਲਗਾਤਾਰ ਇੱਕ ਸਾਡੀ ਲੋਕਾਂ ਨਾਲ ਇਮੋਸ਼ਨਲ ਅਟੈਚਮੈਂਟ ਹੋਈ ਆ।
ਹੂੰ ਹੂੰ
ਉਹ ਲੋਕਾਂ ਨੂੰ ਹੌਲੀ ਹੌਲੀ ਜਦੋਂ ਅਸੀਂ ਆਪਣੀ ਗੱਲ ਲੈ ਕੇ ਗਏ ਆ ਮੌਜੂਦਾ ਸਥਾਪਿਤ ਰਾਜਨੀਤੀ ਦੇ ਮੁਕਾਬਲੇ, ਸਾਡਾ ਇੱਕ ਤਰ੍ਹਾਂ ਅਸੀਂ ਬਦਲਵੀਂ ਰਾਜਨੀਤੀ ਆ ਵੀ ਬਦਲ ਵਾਲਾ, ਜਿਹੜੇ ਪੰਜਾਬ ਦੇ ਲੋਕ ਬਦਲ ਲੱਭਦੇ ਆ, ਤੇ ਉਹ ਜਿਹੜਾ ਆਪ ਸੀ ਉਹ ਫਰਜ਼ੀ ਬਦਲ ਸੀ, ਉਹ ਸਥਾਪਤੀ ਜਿਹੜੀਆਂ ਸਥਾਪਿਤ ਧਿਰਾਂ ਆ ਉਹਨਾਂ ਦਾ ਹੀ ਇੱਕ ਬਣਾਇਆ ਹੋਇਆ ਨਵਾਂ ਰੂਪ ਸੀਗਾ, ਤੇ ਉਹਨੇ ਤਦੇ ਲੋਕਾਂ ਨੂੰ ਜਲਦੀ ਨਿਰਾਸ਼ ਕੀਤਾ।
ਹੂੰ ਹੂੰ ਬਿਲਕੁਲ। ਹੂੰ ਹੂੰ ਹੂੰ
ਤੇ ਜਿੱਦਾਂ ਅਸੀਂ ਉਹਨਾਂ ਦੇ ਪੈਰਲਲ ਇੱਕ ਬਦਲ ਦਾ ਵਿਚਾਰ ਲੈ ਕੇ ਗਏ ਆ ਔਰ ਲੋਕਾਂ ਨੂੰ ਜਗਾਉਣ ਦਾ ਕੰਮ ਕੀਤਾ, ਔਰ ਜੇ ਲੋਕ ਨਾਲ ਕਿਸੇ ਨਾਲ ਧੱਕਾ ਹੋਇਆ, ਕਿਤੇ ਵਿਦਿਆਰਥੀਆਂ ਨਾਲ ਅਨਿਆਂ ਹੋਇਆ, ਤੇ ਅਸੀਂ ਉਹਦੇ ਨਾਲ ਡਟ ਕੇ ਖੜੇ ਆ।
ਹੂੰ ਹੂੰ
ਇਸ ਕਰਕੇ ਲੋਕਾਂ ਦੇ ਵਿੱਚ ਸਾਡੇ ਪ੍ਰਤੀ ਵਿਸ਼ਵਾਸ ਪੈਦਾ ਹੋ ਰਿਹਾ।
ਹੂੰ
ਤੇ ਉਸ ਵਿਸ਼ਵਾਸ ਕਰਕੇ ਜਦੋਂ ਲੋਕਾਂ ਨੂੰ ਲੱਗ ਰਿਹਾ ਵੀ ਇਹ ਬੰਦਾ ਸਾਡੇ ਲਈ ਲੜਦਾ, ਸਾਡੇ ਲਈ ਖੜਦਾ, ਇਹ ਸਾਨੂੰ ਸਾਡੇ ਮਹਾਂਪੁਰਖਾਂ ਦੀ ਸੋਚ ਮੁਤਾਬਕ ਸਾਨੂੰ ਜਗਾ ਰਿਹਾ ਔਰ ਸਾਨੂੰ ਮੌਜੂਦਾ ਪ੍ਰਬੰਧ ਤੋਂ ਮੁਕਤ ਕਰਕੇ ਉਹ ਤੋਂ ਸਾਡਾ ਸਾਡਾ ਛੁਟਕਾਰਾ ਦਿਲਾ ਕੇ ਸਾਨੂੰ ਚੰਗੇ ਪਾਸੇ ਤੋਰ ਰਿਹਾ, ਜਿੰਨਾ ਅਸੀਂ ਜ਼ਿੰਦਗੀ ਸੁਖਾਲੀ ਮਹਿਸੂਸ ਕਰ ਰਹੇ ਆ।
ਬਿਲਕੁਲ। ਹੂੰ ਹੂੰ
ਉਹਦੇ ਕਰਕੇ ਲੋਕਾਂ ਦਾ ਸਾਡੇ ਪ੍ਰਤੀ, ਸਾਡੇ ਅੰਦੋਲਨ ਦੇ ਪ੍ਰਤੀ, ਸਾਡੀ ਪਾਰਟੀ ਪ੍ਰਤੀ ਵਿਸ਼ਵਾਸ ਵੱਧਦਾ ਜਾ ਰਿਹਾ ਆ। ਤਦ ਹੀ ਅਸੀਂ ਫੇਸਬੁੱਕ ਤੇ ਮਾੜੀ ਜਿਹੀ ਪੋਸਟ ਪਾ ਦਈਏ ਵੀ ਫਲਾਨੀ ਜਗ੍ਹਾ ਇੰਨੇ ਵਜੇ ਸਾਡਾ ਪ੍ਰੋਗਰਾਮ ਆ, ਤੇ ਜਿੰਨੇ ਲੋਕ ਆ ਆਪ ਹੀ ਆਪਣਾ ਪ੍ਰਬੰਧ ਕਰਕੇ ਸਾਧਨਾਂ ਦਾ, ਮੋਟਰਸਾਈਕਲਾਂ ਦਾ ਆਪ ਹੀ ਆ ਜਾਂਦੇ ਆ।
ਜੀ ਹੂੰ ਹੂੰ
ਤੁਸੀਂ ਮੇਰਾ ਨੋਮੀਨੇਸ਼ਨ ਵਾਲੇ ਦਿਨ ਦੇਖੋ ਵੀ ਬਾਕੀ ਜਿਹੜੀਆਂ ਸਥਾਪਿਤ ਪਾਰਟੀਆਂ ਜਿਨ੍ਹਾਂ ਕੋਲ ਸਰਮਾਇਆ ਸੀ, ਉਹਨਾਂ ਦੇ ਮੁਕਾਬਲੇ ਕਿਤੇ ਵੱਡੇ ਸਾਡੇ ਇਕੱਠ ਹੋਏ, ਪਰ ਉਹਨਾਂ ਨੇ ਸਿੰਗਰ ਕੀਤੇ ਸੀਗੇ, ਵਧੀਆ ਟੈਂਟ ਲਾਏ ਸੀ, ਵਧੀਆ ਖਾਣਿਆਂ ਦਾ ਪ੍ਰਬੰਧ ਕੀਤਾ ਸੀ।
ਹੂੰ ਹੂੰ ਬਿਲਕੁਲ। ਹੂੰ ਹੂੰ
ਅਸੀਂ ਸਿਰਫ ਸੜਕ ਤੇ ਖੜੇ ਸੀ, ਕੋਈ ਟੈਂਟ ਨਹੀਂ ਲਾਇਆ, ਕੋਈ ਕੁਛ ਨਹੀਂ, ਕੋਈ ਪਾਣੀ ਦਾ ਪ੍ਰਬੰਧ ਨਹੀਂ, ਕੋਈ ਖਾਣ ਪੀਣ ਦਾ ਨਹੀਂ, ਕੋਈ ਸਿੰਗਰ ਨਹੀਂ, ਤੇ ਸੜਕ ਤੇ ਖੜੇ ਸੀ ਤੇ ਹਜ਼ਾਰਾਂ ਦਾ ਇਕੱਠ ਹੋ ਗਿਆ।
ਹੂੰ ਹੂੰ
ਤੇ ਜਦ ਤੱਕ ਅਸੀਂ ਫਾਰਮ ਨਹੀਂ ਭਰਿਆ ਤੇ ਬੰਦਿਆਂ ਨੇ ਬੰਦੇ ਸੈਲੀਬ੍ਰੇਸ਼ਨ 'ਚ ਹੀ ਰਹੇ, ਵੀ ਜਸ਼ਨ ਮਨਾਉਂਦੇ ਰਹੇ, ਜਿੱਦਾਂ ਉਹਨਾਂ ਨੂੰ ਲੱਗਦਾ ਸੀ ਵੀ ਸਾਡਾ ਇਸ ਮਾੜੇ ਪ੍ਰਬੰਧ ਤੋਂ ਸਾਡੀ ਮੁਕਤੀ ਤੇ ਆਜ਼ਾਦੀ ਦਾ ਦਿਨ ਨੇੜੇ ਆ ਰਿਹਾ ਆ।
ਹੂੰ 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 ਬਿਲਕੁਲ। ਹੂੰ ਹੂੰ
ਤੇ ਇਸ ਕਰਕੇ ਇਹ ਸਾਰਾ ਟਰਸਟ ਕਰਕੇ ਆ ਤੇ ਲੋਕਾਂ ਦੀ ਜਿਹੜੀ ਸੁਖਾਲੀ ਜ਼ਿੰਦਗੀ ਹੋ ਰਹੀ ਆ ਸਾਡੇ ਕੰਮ ਕਰਕੇ, ਉਹਦਾ ਸਿੱਟਾ ਹੈਗਾ ਜੀ।
ਹੂੰ ਜੀ ਬਲਵਿੰਦਰ ਕੌਰ ਜੀ, ਸਾਡੇ ਚੈਨਲ ਦੇ ਮਾਧਿਅਮ ਤੋਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਤਾਂ ਤੁਹਾਡੇ Mook Nayak ਚੈਨਲ ਦੇ ਰਾਹੀਂ ਇਹੀ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ, ਪੂਰੇ ਜਲੰਧਰ ਦਿਆਂ ਨੂੰ ਵੀ, ਇਕੱਲੇ ਖਾਸ ਵਰਗ ਨੂੰ ਨਹੀਂ, ਚਲੋ ਉਹਨਾਂ ਨੂੰ ਤਾਂ ਵੀ ਹੈਗੀ ਆ, ਬਈ ਜਲੰਧਰ ਦੇ ਲੋਕਾਂ ਨੇ ਜਾਂ ਖਾਸ ਕਰ ਐਸਸੀ ਬੀਸੀ ਲੋਕਾਂ ਨੇ ਵੀ, ਉਹਨਾਂ ਨੇ ਹਰ ਪਾਰਟੀ ਨੂੰ ਮੌਕਾ ਦਿੱਤਾ।
ਜੀ। ਹੂੰ ਹੂੰ ਹੂੰ
ਕਾਂਗਰਸ ਨੂੰ ਲਗਾਤਾਰ ਮੌਕੇ ਦਿੱਤੇ, ਫਿਰ ਅਕਾਲੀ ਬੀਜੇਪੀ ਨੂੰ ਦਿੱਤੇ, ਫਿਰ ਆਪ ਨੂੰ ਵੀ ਮੌਕਾ ਦਿੱਤਾ।
ਬਿਲਕੁਲ।
ਪਰ ਜਦੋਂ ਮੌਕੇ ਮਿਲਣ ਦੇ ਬਾਵਜੂਦ ਉਹ ਲੋਕਾਂ ਲਈ ਕੁਝ ਕਰ ਨਹੀਂ ਸਕੇ, ਉਲਟਾ ਲੋਕਾਂ ਦੇ ਖਿਲਾਫ ਸਿਸਟਮ ਬਣਾ ਗਏ, ਜਿਹਦੇ ਵਿੱਚ ਨਾ ਤਾਂ ਅੱਜ ਉਹਨਾਂ ਨੂੰ ਇਲਾਜ ਮਿਲ ਰਿਹਾ, ਇੰਨਾ ਮਹਿੰਗਾ ਇਲਾਜ ਕਰ ਦਿੱਤਾ, ਉਹਦੀ ਪਹੁੰਚ ਤੋਂ ਦੂਰ ਹੋ ਗਿਆ, ਨਾ ਚੰਗੀ ਸਿੱਖਿਆ ਮਿਲ ਰਹੀ, ਸਿੱਖਿਆ ਵੀ ਸਾਰੀ ਮਹਿੰਗੀ ਕਰ ਦਿੱਤੀ, ਨਾ ਹੀ ਕੋਈ ਰੁਜ਼ਗਾਰ ਪੈਦਾ ਕੀਤਾ, ਫਿਰ ਘਰ ਘਰ ਨਸ਼ਾ ਪਹੁੰਚਾਤਾ, ਉਹਨਾਂ ਲੋਕਾਂ ਦੀ ਬਰਬਾਦੀ ਹੋ ਰਹੀ।
ਹੂੰ ਬਿਲਕੁਲ। ਹੂੰ ਹੂੰ
ਫਿਰ ਪ੍ਰਸ਼ਾਸਨਿਕ ਵਿਵਸਥਾ ਇੰਨੀ ਜਟਿਲ ਕਰ ਦਿੱਤੀ ਵੀ ਲੋਕ ਕੋਈ ਆਪਣਾ ਨਿੱਕਾ ਜਿਹਾ ਕੰਮ ਵੀ ਨਹੀਂ ਕਰਾ ਸਕਦੇ, ਉਹਦੇ ਲਈ ਵੀ ਉਹਨਾਂ ਨੂੰ ਬੜੀ ਜਦੋਜਹਿਦ ਕਰਨੀ ਪੈ ਰਹੀ।
ਹੂੰ ਹੂੰ ਹੂੰ
ਤੇ ਉਹਦੇ ਕਰਕੇ ਉਹਨਾਂ ਦੇ ਵਿੱਚ ਇਹਨਾਂ ਜਦੋਂ ਲੋਕੀ ਲੱਗਦੇ ਵੀ ਦਿਲੋਂ ਮਹਿਸੂਸ ਕਰਦੇ ਵੀ ਸਾਡਾ ਕਿਤੇ ਸੁਣਵਾਈ ਨਹੀਂ ਹੋਣੀ, ਤਾਂ ਉਹਨਾਂ ਦੇ ਮਨ ਵਿੱਚ ਬੇਚੈਨੀ ਹੈ।
ਹੂੰ
ਬੇਚੈਨੀ ਕਰਕੇ ਉਹ ਦੇਸ਼ ਛੱਡਣਾ ਚਾਹੁੰਦੇ, ਤਦੇ ਹੀ ਬਾਹਰ ਜਾ ਰਹੇ ਵੀ ਅਸੀਂ ਚਲੇ ਜਾਈਏ ਇੱਥੋਂ, ਸ਼ਾਇਦ ਉਹਨਾਂ ਨੂੰ ਲੱਗਦਾ ਵੀ ਬਾਹਰ ਜਾ ਕੇ ਅਸੀਂ ਸਕੂਨ ਦੀ ਜ਼ਿੰਦਗੀ ਬਤੀਤ ਕਰਾਂਗੇ।
ਹੂੰ ਹੂੰ
ਇਹਦਾ ਮਤਲਬ ਇਹਨਾਂ ਪਾਰਟੀਆਂ ਨੇ ਲੋਕਾਂ ਤੋਂ ਮੌਕੇ ਲਏ ਤੇ ਲੋਕਾਂ ਦੀ ਸਕੂਨ ਦੀ ਜ਼ਿੰਦਗੀ ਖੋਹ ਲਈ ਤੇ ਲੋਕੀ ਬੇਚੈਨ ਆ।
ਹੂੰ ਹੂੰ
ਤੇ ਅਸੀਂ ਸਾਰੇ ਜਲੰਧਰ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਆ, ਸਾਰੇ ਵਰਗਾਂ ਨੂੰ ਅਪੀਲ ਕਰਨਾ ਚਾਹੁੰਦੇ ਆ ਵੀ ਜਦੋਂ ਤੁਸੀਂ ਉਹਨਾਂ ਨੂੰ ਇੰਨੇ ਮੌਕੇ ਦੇ ਦਿੱਤੇ ਔਰ ਖਾਸ ਕਰ ਐਸਸੀ ਕਮਿਊਨਿਟੀ ਨੇ ਸਾਰਿਆਂ ਨੂੰ ਮੌਕੇ ਦਿੱਤੇ, ਤਾਂ ਫਿਰ ਸਾਰੇ ਲੋਕ ਇੱਕ ਵਾਰ ਬਹੁਜਨ ਸਮਾਜ ਪਾਰਟੀ ਨੂੰ ਕਿਉਂ ਨਹੀਂ ਮੌਕਾ ਦੇ ਸਕਦੇ?
ਹੂੰ ਹੂੰ
ਅਮਰੀਕਾ ਵਾਲਿਆਂ ਨੇ ਓਬਾਮਾ ਨੂੰ ਮੌਕਾ ਦਿੱਤਾ, ਵੀ ਇੱਕ ਵਾਰ ਇਹਨਾਂ ਵਰਗਾਂ ਨੂੰ ਜਿਨ੍ਹਾਂ ਨੂੰ ਕਦੀ ਨੁਮਾਇੰਦਗੀ ਨਹੀਂ ਮਿਲੀ, ਚਲੋ ਇਹਨਾਂ ਨੂੰ ਵੀ ਆਪਾਂ ਰਾਸ਼ਟਰਪਤੀ ਬਣਾ ਕੇ ਦੇਖ ਲਈਏ, ਤਾਂ ਕੀ ਜਲੰਧਰ ਦੇ ਲੋਕ ਨਹੀਂ ਇਹ ਕਰ ਸਕਦੇ?
ਹੂੰ ਬਿਲਕੁਲ। ਹੂੰ ਜੀ ਜੀ ਹੂੰ
ਤੇ ਇਸ ਕਰਕੇ ਮੇਰੀ ਸਾਰਾ ਆਪਣਾ ਭਾਈਚਾਰਾ ਆ, ਆਪਣਾ ਹੀ ਪਰਿਵਾਰ ਆ, ਪੂਰਾ ਜਲੰਧਰ ਹੀ ਸਾਡਾ ਪਰਿਵਾਰ ਆ। ਤੇ ਅਸੀਂ ਇਹੀ ਕਹਿਣਾ ਚਾਹੁੰਦੇ ਵੀ ਇੱਕ ਵਾਰ ਸਾਨੂੰ ਤੁਸੀਂ ਮੌਕਾ ਦੇ ਕੇ ਦੇਖੋ, ਇੱਕ ਵਾਰ ਬਹੁਜਨ ਸਮਾਜ ਪਾਰਟੀ ਨੂੰ ਮੌਕਾ ਦੇ ਕੇ ਦੇਖੋ, ਤੁਹਾਨੂੰ ਕੋਈ ਸ਼ਿਕਾਇਤ ਦੀ ਅਸੀਂ ਗੁੰਜਾਇਸ਼ ਨਹੀਂ ਛੱਡਾਂਗੇ। ਜੇ ਅਸੀਂ ਬਿਨਾਂ ਸੱਤਾ ਤੋਂ, ਬਿਨਾਂ ਲੋਕਾਂ ਦੀ ਕੋਈ ਮਦਦ ਲਏ ਬਗੈਰ ਲੋਕਾਂ ਲਈ ਵਧੀਆ ਕੰਮ ਕਰ ਸਕਦੇ ਹਾਂ, ਤੇ ਜੇਕਰ ਸਾਨੂੰ ਸੱਤਾ ਮਿਲੇ ਤਾਂ ਅਸੀਂ ਹੋਰ ਉਹਨਾਂ ਲਈ ਵਧੀਆ ਕੰਮ ਕਰ ਸਕਦੇ ਹਾਂ, ਉਹਨਾਂ ਦੀ ਬੇਚੈਨੀ ਦਾ ਵੀ ਹੱਲ ਅਸੀਂ ਕੱਢ ਸਕਦੇ ਹਾਂ।
ਹੂੰ ਧੰਨਵਾਦ ਜੀ।
ਠੀਕ ਹੈ ਜੀ, ਧੰਨਵਾਦ।